ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਨਾਸ਼ਾਹ ਸਰਕਾਰ, ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ, ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ, ਜਿਵੇਂ ਆਰਟੀਆਈ ਐਕਟਿਵਿਸਟ ਤੇ ਪਰਚੇ ਹੋ ਰਹੇ ਆ, ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ, ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ, ਉਹ ਦਬਦਾ ਜਾ ਰਿਹਾ। ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ, ਤੁਸੀਂ 10 ਪਰਚੇ ਕਰੋ, ਮਗਰ ਇਹ ਆਵਾਜ਼ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਐਂਡ ਆਰਡਰ ਦਾ ਸੋਚੋ, ਪੰਜਾਬ ਦੇ ਨੌਜਵਾਨਾਂ ਦਾ ਸੋਚੋ, ਪੰਜਾਬ ਦੇ ਕਿਸਾਨੀ ਦਾ ਸੋਚੋ, ਪੰਜਾਬ ਦੇ ਮਜ਼ਦੂਰ ਦਾ ਸੋਚੋ, ਪੰਜਾਬ ਦੇ ਵਪਾਰੀ ਦਾ ਸੋਚੋ। ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ, ਮੁਲਕਾਂ 'ਚ ਜਾ ਰਿਹਾ। ਕਿਉਂ? ਕਿਉਂਕਿ ਲਾਅ ਐਂਡ ਆਰਡਰ ਗਵਰਨਮੈਂਟ the total failure. 5 lakh crore ਦੇ ਅਸੀਂ ਕਰਜ਼ਾਈ ਹੋ ਗਏ ਹਾਂ। ਡਿਵੈਲਪਮੈਂਟ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲਿੰਕ ਰੋਡਾਂ ਦੀਆਂ ਨਵੀਆਂ ਬਣਨੀਆਂ ਬੰਦ। ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ 'ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ, ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਭਾਈ ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ, ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਝੱਲਦੀ, ਜਿਨ੍ਹਾਂ ਨੇ ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ, ਉਹ ਪੰਜਾਬ ਨੂੰ ਨਾ ਸਮਝ ਸਕਦੇ ਆ, ਨਾ ਉਹ ਪੰਜਾਬ ਸਮਝਣ, ਨਾ ਪੰਜਾਬੀ ਸਮਝਣ, ਨਾ ਪੰਜਾਬੀਅਤ ਨੂੰ ਸਮਝਣ। ਪੰਜਾਬ ਆਪ ਦੇ ਫੈਸਲੇ ਆਪ ਕਰੂਗਾ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ।
ਤੁਹਾਡੇ ਪਿਤਾ ਜੀ ਕਹਿੰਦੇ ਸੀਗੇ ਕਿ
ਭਾਜੀ, ਸਾਰੀਆਂ ਪਾਰਟੀਆਂ ਚੋਂ ਕੱਲਾ ਬਿਕਰਮ ਸਿੰਘ Majithia ਹੀ ਕਿਉਂ ਨਿਸ਼ਾਨੇ ਤੇ?
ਹਾਂਜੀ,
ਸਾਰੀਆਂ ਪਾਰਟੀਆਂ ਚੋਂ, ਵਿਰੋਧੀ ਪਾਰਟੀ, ਕੱਲਾ ਬਿਕਰਮ ਸਿੰਘ Majithia ਦਾ ਫੋਬੀਆ ਕਿਉਂ ਹੈ ਇਹਨਾਂ ਨਾਲ?
ਕਿਉਂਕਿ ਮਜੀਠੀਆ ਰਾਤ ਦੇ ਹਨੇਰੇ 'ਚ ਸਮਝੌਤਾ ਨਹੀਂ ਕਰਦਾ।
ਕੋਈ ਲੱਗਾ ਤੇਰੇ ਸਾਹਮਣੇ?
ਮਜੀਠੀਏ ਨੇ ਨਾ ਡਰਨਾ, ਨਾ ਝੁਕਣਾ, ਨਾ ਦਬਣਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ, ਇਹਨਾਂ ਨਾਲ ਜ਼ੀਰੋ ਕੰਪਰੋਮਾਈਜ਼ ਔਰ ਜ਼ੀਰੋ ਟੋਲਰੈਂਸ। ਜੋ ਸਹੀ ਆ ਉਹ ਗੱਲ ਕਰੂੰਗਾ। ਪਰਸਨਲ ਜ਼ੀਰੋ, ਮੇਰਾ ਕੋਈ ਪਰਸਨਲ ਹੇਟ ਨਹੀਂ।
ਤੁਹਾਡੇ ਪਿਤਾ ਜੀ ਨੇ ਇੱਕ ਬਹੁਤ ਜਿਹੜੀ ਗੱਲ ਕਹੀ ਹੈ, ਉਹ ਸਾਰਿਆਂ ਨੂੰ ਸੱਸੋਪੰਜ ਦੇ ਵਿੱਚ, ਉਹ ਕਹਿੰਦੇ ਕਿ ਜੇ ਬਿਕਰਮ ਮਜੀਠੀਆ ਜੇਲ੍ਹ 'ਚ ਨਾ ਜਾਂਦੇ ਤਾਂ ਸਰਕਾਰ ਉਹਨਾਂ ਦਾ ਕੋਈ ਵੱਡਾ ਨੁਕਸਾਨ ਕਰ ਸਕਦੀ ਸੀ। ਕਿ ਤੁਸੀਂ ਵੀ ਅੱਜ ਗੋਲੀ ਮਾਰਨ ਦਾ ਜ਼ਿਕਰ ਕੀਤਾ, ਕਿਵੇਂ ਦੇਖ ਰਹੇ ਹੋ?
ਉਹ ਉਹਨਾਂ ਨੇ ਗੁਰੂ ਦੇ ਭਾਣੇ 'ਚ ਰਹਿ ਕੇ ਗੱਲ ਕਹੀ ਸੀ ਜੀ ਇਹ।
ਇੱਕ ਪਿਤਾ ਨੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਹੈ।
ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ, ਕਿ ਅੱਜ ਮੈਂ ਜੇਲ੍ਹ ਤੋਂ ਜਿਉਂਦਾ ਆ ਗਿਆ ਨਾ, ਇਹ ਵੀ ਗੁਰੂ ਰਾਮਦਾਸ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਔਰ ਲੋਕਾਂ ਦੀ ਅਰਦਾਸ ਬੇਨਤੀ ਸਦਕਾ ਹੀ ਸਮਝੋ। ਜਿਸ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਟਰੀਟ ਕੀਤਾ ਗਿਆ, ਜਿਸ ਤਰੀਕੇ ਨਾਲ ਮੇਰੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਤਾਂ ਇੱਕ ਆਨਰੇਬਲ CJM ਸਾਹਿਬ ਨੇ ਜਿਹੜੀ ਜੇਲ੍ਹ ਦੀ ਇਨਸਪੈਕਸ਼ਨ 'ਚ ਆਈ ਸੀ, ਉਹਨਾਂ ਨੇ ਕੋਰਟ 'ਚ ਦਾਖਲ ਕਰਤੀ ਹੈ, ਟ੍ਰਾਇਲ ਕੋਰਟ 'ਚ ਰਿਪੋਰਟ। ਮੈਨੂੰ ਨਾ ਤਾਂ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ, ਨਾ ਜਿਹੜੀਆਂ ਮੁਲਾਕਾਤਾਂ ਹਰੇਕ ਉੱਥੇ ਕੈਦੀ ਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ, ਫੰਡਾਮੈਂਟਲ ਰਾਈਟਸ, ਕਿ ਉਹ ਆਪਦੇ ਵਕੀਲ ਨੂੰ ਮਿਲ ਸਕਦਾ, ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ। ਫਿਰ ਆਪਦੇ ਰਿਸ਼ਤੇਦਾਰਾਂ ਨੂੰ 7, 7.5 ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ, ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ। ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ, ਦੋ ਵਾਰੀ ਭੈਣ ਜੀ ਮਿਲ ਕੇ ਗਏ। ਜਦੋਂ ਇਹ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦੇ ਹੋ, ਜਿਸ ਦਿਨ ਬਾਬਾ ਜੀ ਮਿਲਣ ਆਏ, ਬਾਬਾ ਜੀ ਨੂੰ 1.5 ਮਹੀਨਾ ਪਰਮਿਸ਼ਨ ਨਹੀਂ ਦਿੱਤੀ।
ਸਿਕਿਉਰਿਟੀ ਲੈਪਸ ਹੋਇਆ ਜੀ ਉਦੋਂ।
ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂੰਗਾ, ਫਿਰ 1 ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ। ਔਰ ਜਦੋਂ ਦੂਜੀ ਵਾਰੀ ਆਏ, ਜਿਸ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਉਹਦੀ ਉਸ ਆਡੀਓ ਦੀ ਲਾਈ ਆ, ਜਦੋਂ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ, ਮਗਰ ਜਿੱਥੇ ਦਾਖਲ ਹੋਣੇ ਉੱਥੇ ਨਹੀਂ, ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ। ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ ਨੂੰ, ਕਿਉਂਕਿ ਜੇਲ੍ਹ ਬ੍ਰੇਕ ਤੋਂ ਬਾਅਦ, ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਡਿਉੜੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ੍ਹ ਤੇ, ਮਗਰ ਉਸ ਦਿਨ ਸਿਲੈਕਟਿਵ ਪ੍ਰੈਸ ਨੂੰ ਜੇਲ੍ਹ ਤੇ ਡਿਉੜੀ ਤੱਕ ਲੈ ਕੇ ਆਏ ਤੇ ਸਵਾਲ ਵੀ ਉਸੇ ਐਸਐਸਪੀ ਨੇ ਦਿੱਤੇ। ਔਰ ਬਾਅਦ 'ਚ ਭਗਵੰਤ ਮਾਨ ਦੀ ਟਵੀਟ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ, ਸੋਚ ਮਹਾਂਪੁਰਸ਼ਾਂ ਪ੍ਰਤੀ ਕੀ ਹੈ। ਸਵਾਲ ਤਾਂ ਪੁੱਛੇ ਗਏ ਸੀ ਮੈਨੂੰ ਠੋਕਣ ਵਾਸਤੇ, ਮਗਰ ਫੇਰ ਉਹੀ ਗੱਲ ਹੈ ਨਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਤੇ ਜਵਾਬ ਆ ਗਿਆ ਹੋਰ, ਫੇਰ ਇਹਨਾਂ ਨੂੰ ਥਾਂ ਨਹੀਂ ਲੱਭੀ। ਪਰਚਾ ਮੇਰੇ ਤੇ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ, ਤੇ 6 ਮਹੀਨੇ ਮੁੱਖ ਮੰਤਰੀ ਕੀ ਕਹਿੰਦਾ ਰਿਹਾ? ਡਰੱਗ ਦਾ ਦਿੱਤਾ।
ਤੁਸੀਂ ਡੀਫੇਮ ਕਰੋਗੇ ਜੀ?
ਭਾਈ
ਕੇਸ ਕਰੋਗੇ ਡੀਫੇਮ ਦਾ? ਦੁਬਾਰਾ ਤੋਂ ਉਹਨਾਂ ਨੇ ਇਹ ਬਿਆਨ ਦਿੱਤਾ ਹੈ, ਕੇਜਰੀਵਾਲ ਨੇ ਵੀ ਦਿੱਤਾ ਹੈ ਜੀ।
ਉਹ ਬੰਦਿਆਂ ਤੇ ਉਹ ਕੇਜਰੀਵਾਲ ਨੇ ਨਹੀਂ ਦਿੱਤਾ। ਮੈਂ ਵੇਖਦਾ ਬਾਹੂ ਬੜਾ ਚਾਤਰ ਹੈ, ਬਾਹੂ ਨੇ ਤਾਂ ਮਾਫੀ ਮੰਗੀ ਐਡੀ। ਬਾਹੂ ਕਹਿੰਦਾ ਜਿਹੜੇ ਉਹ ਨੇ ਨਾਂ ਤਾਂ ਆਪ ਲੈਂਦਾ ਨਹੀਂ, ਨਾ ਉਹ ਤੁਹਾਡੇ ਤੋਂ ਦਵਾ ਦਿੰਦਾ। ਇਸ ਲਈ ਬਾਹੂ ਤਾਂ ਸਮਝਦਾ। ਔਰ ਮੈਂ ਇਹਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਐਡਾ ਅਨਪੜ੍ਹ, ਤੈਨੂੰ ਡੀਏ ਦੇ ਕੇਸ ਦਾ ਤੇ ਡਰੱਗ ਦੇ ਕੇਸ ਦਾ ਫਰਕ ਨਹੀਂ ਪਤਾ ਲੱਗਣ ਡਿਆ। ਮਗਰ ਇਹ ਕੇਸ ਸਿਰਫ ਇਸ ਲਈ ਪਾਏ ਜਾ ਰਹੇ ਆ ਕਿ ਸਾਡੇ ਆਪੋਜੀਸ਼ਨ ਦੇ ਮੈਂਬਰ ਲੋਕਾਂ ਦੀ ਆਵਾਜ਼ ਨਾ ਚੁੱਕਣ, ਸਭ ਕਹਿਣ ਬੱਲੇ ਬੱਲੇ ਬੱਲੇ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਹੜਾ ਲਾਅ ਐਂਡ ਆਰਡਰ ਪੰਜਾਬ 'ਚ ਏਡਾ ਵਧੀਆ ਹੋ ਜਾ ਕਿੱਥੇ ਨਹੀਂ ਹੈ ਕੋਈ ਇਹ ਨਾ।
ਕੋਰਟ ਨੇ ਆਪਣੀ ਜੱਜਮੈਂਟ ਦੇਣੀ ਆ ਦੇ ਕੇ, ਪਰ ਜੇ ਇਹੋ ਜੀਆਂ ਗੱਲਾਂ ਅਨਾਬ ਸ਼ਨਾਬ ਆਪਾਂ ਬੋਲੀ ਜਾਈਏ, ਮੈਂ ਤਾਂ ਦੇਖ ਕੇ ਹੈਰਾਨ ਆ ਵੀ ਆਹ ਤੁਸੀਂ ਵੇਖੋ ਲੋਕ ਕੀ ਜੱਜਮੈਂਟ ਕਰਦੇ। ਲੋਕ ਜੱਜਮੈਂਟ ਕਰਦੇ ਵੀ ਯਾਰ ਕਿਹੜਾ ਲੀਡਰ ਆ ਜਿਹੜਾ ਸਾਡੇ ਲਈ ਸੁਹਿਰਦ ਆ, ਕਿਹੜਾ ਲੀਡਰ ਆ ਜਿਹੜਾ ਸਾਡੇ ਲਈ ਕੰਮ ਕਰ ਰਿਹਾ। ਇਹੋ ਜੀਆਂ ਬਿਆਨਬਾਜ਼ੀਆਂ, ਇਹੋ ਜੀਆਂ ਤੁਕਾਂਬਾਜ਼ੀਆਂ ਨੂੰ ਲੋਕ ਬਰਦਾਸ਼ਤ ਨਹੀਂ ਕਰਦੇ, ਪਸੰਦ ਨਹੀਂ ਕਰਦੇ। ਅਸੀਂ ਆ ਆਪਾਂ ਗਰਾਊਂਡ ਤੇ ਕੰਮ ਕਰ ਰਹੇ ਆ ਆਪਣਾ। ਸਾਨੂੰ ਵੀ ਕਈ ਇਹੋ ਜਿਹੇ ਭੰਡਦੇ ਨੇ, ਰੌਲਾ ਪਾਉਂਦੇ ਨੇ, ਪਰ ਆਪਾਂ ਆਪਣੀ ਲਕੀਰ ਲੰਮੀ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਅੱਜ ਇਹ ਗੱਲ ਮੈਂ ਮਾਣ ਨਾਲ ਕਹਿ ਸਕਦਾ ਵੀ ਮੇਰੇ ਬਟਾਲੇ ਦੇ ਲੋਕ ਇਹ ਗੱਲ ਕਹਿੰਦੇ ਨੇ ਵੀ ਵਾਕਿਆ ਯਾਰ ਜੇ ਕੋਈ ਕੰਮ ਕਰ ਰਿਹਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਆ। ਹੁਣ 10-10 ਲੱਖ ਦੇ ਕਾਰਡ ਬਣ ਰਹੇ ਨੇ, ਕਿੰਨਾਂ ਦੀ ਸਹੂਲਤ ਵਾਸਤੇ ਆ? ਲੋਕਾਂ ਦੀ। 600 ਯੂਨਿਟ ਫ੍ਰੀ ਕਰਤਾ ਆਮ ਆਦਮੀ ਪਾਰਟੀ ਨੇ, ਕਿੰਨਾਂ ਵਾਸਤੇ? ਲੋਕਾਂ ਦੀ ਸਹੂਲਤ ਵਾਸਤੇ ਕਰਤਾ। ਮੁਹੱਲਾ ਕਲੀਨਿਕ ਬਣਾ ਰਹੀ ਹੈ, ਕਿੰਨਾਂ ਦੀ ਸਹੂਲਤ ਵਾਸਤੇ? ਲੋਕਾਂ ਦੀ ਸਹੂਲਤ ਵਾਸਤੇ। ਇਹ ਜੇ ਕੋਈ ਬੰਦਾ ਕਵੇ ਵੀ ਮੈਂ ਅਨਾਬ ਸ਼ਨਾਬ ਬੋਲ ਕੇ, ਬਿਆਨਬਾਜ਼ੀਆਂ ਦੇ ਕੇ ਮੈਂ ਲੀਡਰ ਬਣ ਜਾਵਾਂ, ਇਹ ਚੀਜ਼ਾਂ ਲੋਕਾਂ ਨੇ ਪੁਰਾਣੀਆਂ ਅਜਮਾ ਚੁੱਕੇ ਨੇ। ਲੋਕ ਅੱਜ ਲੀਡਰ ਉਹਨੂੰ ਮੰਨਦੇ ਨੇ ਜਿਹੜਾ ਉਹਨਾਂ ਲਈ ਕੰਮ ਕਰਦਾ। ਮੈਂ